ਕਿਸਾਨ ਅੰਦੋਲਨ ਭਾਗ ਦੂਜੇ ਵਿੱਚ ਲੰਗਰ ਦੀ ਸੇਵਾ ਨਿਭਾਉਣ ਗਏ ਨੌਜਵਾਨ ਪ੍ਰੀਤਪਾਲ ਸਿੰਘ ਦੇ ਹਾਲਾਤ ਦਾ ਜਾਇਜ਼ਾ ਲੈਣ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਹਰਿਆਣਾ ਦੇ ਇੱਕ ਹਸਪਤਾਲ ਵਿਖੇ ਪਹੁੰਚੇ। ਨੌਜਵਾਨ ਕਿਸਾਨ ਦੇ ਹਾਲਾਤਾਂ ਦਾ ਵੇਰਵਾ ਦਿੰਦੇ ਹੋਏ ਬਲਦੇਵ ਸਿੰਘ ਸਿਰਸਾ ਨੇ ਦੱਸਿਆ ਕਿ ਪ੍ਰੀਤਪਾਲ ਨੂੰ ਹਰਿਆਣਾ ਪੁਲਿਸ ਵੱਲੋਂ ਇੱਕ ਬੋਰੀ ਵਿੱਚ ਬੰਨ੍ਹ ਕੇ ਕੁੱਟਿਆ ਗਿਆ ਹੈ, ਜਿਸ ਕਰਕੇ ਨੌਜਵਾਨ ਦੀ ਲੱਤ ਵਿੱਚ ਦੋ ਫ੍ਰੈਕਚਰ ਅਤੇ ਜਵਾੜਾ ਤੱਕ ਟੁੱਟ ਚੁੱਕਿਆ ਹੈ। ਸਿਰਸਾ ਮੁਤਾਬਕ ਹਰਿਆਣਾ ਦੇ ਇਸ ਸਰਕਾਰੀ ਹਸਪਤਾਲ ਵਿੱਚ ਇਲਾਜ ਇਸ ਨੌਜਵਾਨ ਦਾ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਹਸਪਤਾਲ ਵੱਲੋਂ ਮਰੀਜ਼ ਨੂੰ ਰੈਫਰ ਕੀਤਾ ਜਾ ਰਿਹਾ ਹੈ। ਲੰਘੇ ਦਿਨ ਪ੍ਰੀਤਪਾਲ ਦੇ ਪਿਤਾ ਦਾ ਬਿਆਨ ਵੀ ਸਾਹਮਣੇ ਆਇਆ ਸੀ, ਜਿਸ ਵਿੱਚ ਉਹਨਾਂ ਵੱਲੋਂ ਸਾਰੇ ਘਟਨਾਕ੍ਰਮ ਨੂੰ ਬਿਆਨ ਕੀਤਾ ਗਿਆ ਕਿ ਕਿਸ ਤਰ੍ਹਾਂ ਹਰਿਆਣਾ ਪੁਲਿਸ ਵੱਲੋਂ ਪ੍ਰੀਤਪਾਲ ਨੂੰ ਚੁੱਕ ਕੇ ਲੈ ਕੇ ਜਾਇਆ ਗਿਆ ਤੇ ਹੁਣ ਲਗਾਤਾਰ ਪਰਿਵਾਰ ਵੱਲੋਂ ਅਤੇ ਕਿਸਾਨ ਯੂਨੀਅਨਾਂ ਵੱਲੋਂ ਪ੍ਰੀਤਪਾਲ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਰੈਫਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਜੋ ਨੌਜਵਾਨ ਦਾ ਇਲਾਜ ਸਹੀ ਢੰਗ ਨਾਲ ਕਰਵਾ ਕੇ ਉਸ ਦੀ ਜਾਨ ਬਚਾਈ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਤੇ ਮਾਨਵਤਾ ਦੀ ਗੱਲ ਕਰਨ ਵਾਲਿਆਂ ਸਮੁੱਚੇ ਲੋਕਾਂ ਨੂੰ ਮੈਂ ਅਪੀਲ ਕਰਦਾ ਕਿ ਮੈਂ ਇਸ ਟਾਈਮ ਦੇ ਉੱਤੇ ਪ੍ਰੀਤਪਾਲ ਸਿੰਘ, ਜਿਸ ਬੱਚੇ ਨੂੰ ਇੱਕੀ ਤਰੀਕ ਨੂੰ ਹਰਿਆਣਾ ਪੁਲਿਸ ਦੇ ਜ਼ਾਲਮਾਂ ਵੱਲੋਂ ਲੱਤ ਤੋੜ ਕੇ, ਬੋਰੀ 'ਚ ਪਾ ਕੇ, ਡਾਂਗਾ ਮਾਰ ਕੇ, ਭੰਨ ਭੰਨ ਕੇ ਡਾਂਗਾ ਨਾਲ ਸਾਰਾ ਮੂੰਹ ਭੰਨ ਦਿੱਤਾ, ਆਹ ਜਬਾੜਾ ਟੁੱਟਾ ਹੋਇਆ, ਥੱਲੇ ਡਿੱਗਾ ਹੈ, ਦੰਦ ਟੁੱਟੇ ਹੋਏ ਨੇ, ਆਹ ਜਿਹੜੀਆਂ ਪਸਲੀਆਂ ਨੇ ਇੱਥੋਂ ਵਾਲੀਆਂ, ਆਹ ਹੱਡੀਆਂ ਸਾਰੀਆਂ ਟੁੱਟੀਆਂ ਨੇ, ਸਿਰ 'ਚ ਸੱਟ ਹੈ, ਲੱਤ ਜਿਹੜੀ ਦੋ ਥਾਵਾਂ ਤੋਂ ਤੋੜੀ ਹੋਈ ਹੈ, ਸਾਰਾ ਸਰੀਰ ਜਿਹੜਾ ਹੈ ਡਾਂਗਾ ਮਾਰ ਮਾਰ ਕੇ ਭੰਨਿਆ ਹੋਇਆ। ਇੱਕੀ ਤਰੀਕ ਤੋਂ ਲੈ ਕੇ ਅੱਜ ਤੱਕ ਕੋਈ ਇਲਾਜ ਨਹੀਂ ਔਰ ਰੋ ਰੋ ਕੇ ਦੱਸ ਰਹੇ ਨੇ ਕਿ ਇਹਦੇ ਪੇਟ ਦੇ ਵਿੱਚ ਦਰਦ ਹੋ ਰਹੀ ਆ, ਕਿਉਂਕਿ ਉਸ ਦਿਨ ਤੋਂ ਪੋਟੀ ਨਹੀਂ। ਜਿਹੜੀ ਬਾਥਰੂਮ ਵਾਲੀ ਪਾਈਪ ਹੈ ਉਹ ਹੁਣ ਚੱਲ ਨਹੀਂ ਰਹੀ। ਜੇ ਉਹਨਾਂ ਨੂੰ ਕਿਹਾ ਵੀ ਇਹ ਪਾਈਪ ਨਹੀਂ ਚੱਲ ਰਹੀ ਤੇ ਕੋਈ ਵੇਖ ਨਹੀਂ, ਚੱਲ ਪੈਗੀ। ਜੇ ਉਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਪਾਈਪ ਇਨਕੁਆਇਰੀ ਕਰ ਦਿਓ ਤੇ ਵੀ ਪੇਟ 'ਚ ਦਰਦ ਹੈ, ਦੇ ਦਿਆ ਦਿਆ। ਸਿਰਫ ਆਹ ਇੱਕ ਬੋਤਲ ਇਹ ਇਹ ਲੱਗੀ ਹੈ ਤੇ ਰਾਤੀ ਇੱਕ ਲੱਗੀ ਹੈ ਤੇ ਇੱਕ ਆਹ ਹੁਣ ਲੱਗੀ ਹੈ। ਆਹ ਦੇਖ ਲਓ ਕਿੰਨਾ ਕੁ ਹੈ, ਮੇਰੇ ਖਿਆਲ ਪੰਜਾਹ ਜਾਂ ਸੌ ਗ੍ਰਾਮ ਦੀ ਬੋਤਲ। ਅਸੀਂ ਰਾਤ ਦੇ ਵਾਰੰਟ ਅਫਸਰ ਨੂੰ ਲੈ ਕੇ, ਮੈਂ ਬਲਦੇਵ ਸਿੰਘ ਸਿਰਸਾ ਵਾਰੰਟ ਅਫਸਰ ਲੈ ਕੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਆਰਡਰ ਲੈ ਕੇ ਇੱਥੇ ਆ ਗਏ। ਬਾਰਾਂ ਵਜੇ ਦੇ ਅਸੀਂ ਆਏ ਹਾਂ, ਢਾਈ ਵਜੇ ਸਾਡੇ ਵਾਰੰਟ ਅਫਸਰ ਨੇ ਬਿਆਨ ਲੈ ਲਏ।
ਲੜਕੇ ਦੀ ਮਾਤਾ ਨੇ, ਪਿੰਡ ਦੇ ਸਰਪੰਚ ਸਾਹਿਬ ਨੇ, ਮੇਰੇ ਵੱਲੋਂ ਵਾਰੰਟ ਅਫਸਰ ਨੂੰ ਅਸੀਂ ਲਿਖਤੀ ਬਿਆਨ ਦੇ ਦਿੱਤੇ ਆ। ਲੇਟ ਕਰਦਿਆਂ ਕਰਦਿਆਂ ਢਾਈ ਵਜੇ ਬਿਆਨ ਲਿਆ, ਬਾਰਾਂ ਵਜੇ ਅਸੀਂ ਪਹੁੰਚੇ ਹਾਂ ਪੂਰੇ ਤੇ ਢਾਈ ਵਜੇ ਬਿਆਨ ਹੋਏ ਨੇ। ਉਸ ਤੋਂ ਬਾਅਦ ਵਾਰੰਟ ਅਫਸਰ ਡਾਕਟਰਾਂ ਨੂੰ ਬੁਲਾਉਂਦਾ, ਜਿਹੜੀ ਲੇਡੀ ਡਾਕਟਰ ਰਾਤ ਡਿਊਟੀ ਤੇ ਸੀ ਆਉਂਦੀ ਹੈ ਤੇ ਉਹ ਕਹਿੰਦੀ ਹੈ ਕਿ ਮੈਂ ਨਹੀਂ ਭੇਜ ਸਕਦੀ। ਵੱਡੀ ਜਦੋਜਹਿਦ ਕਰਨ ਤੋਂ ਐਸਐਚਓ ਵੱਲੋਂ ਦਬਾਅ ਪੈ ਰਿਹਾ ਕਿ ਤੁਸੀਂ ਕਹੋ ਕਿ ਇਲਾਜ ਠੀਕ ਹੋ ਰਿਹਾ, ਇੱਥੋਂ ਜਾਣ ਦੀ ਕੀ ਲੋੜ ਹੈ, ਇੱਥੇ ਕੀ ਕਰਨਾ ਤੁਸੀਂ ਜਾ ਕੇ, ਤੁਹਾਡਾ ਇਲਾਜ ਪ੍ਰੋਪਰ ਠੀਕ ਹੋ ਰਿਹਾ, ਤੁਸੀਂ ਜੋ ਇੱਥੋਂ ਇਹ ਹਾਈ ਕੋਰਟ ਤੋਂ ਜੋ ਵਾਰੰਟ ਅਫਸਰ ਆਇਆ ਇਹਨੂੰ ਲਿਖ ਕੇ ਦਿਓ ਕਿ ਇਹ ਠੀਕ ਹੈ। ਉਹਦੀ ਮਾਤਾ ਦੇ ਉੱਤੇ ਦਬਾਅ ਪਾਇਆ ਜਾ ਰਿਹਾ। ਲੇਕਿਨ ਅਸੀਂ ਕਿਹਾ ਕਿ ਅਸੀਂ ਲੈ ਕੇ ਜਾਣਾ। ਸਰਪੰਚ ਸਾਹਿਬ ਜਿਹੜੇ ਕੁਲਵੰਤ ਸਿੰਘ ਨੇ ਪਿੰਡ ਨਾਵੇਂ ਗਾਉਂ ਦੇ, ਉਹ ਵੀ ਕਹਿ ਰਹੇ ਨੇ ਕਿ ਅਸੀਂ ਲੈ ਕੇ ਜਾਣਾ, ਪਰ ਸਾਨੂੰ ਤਿੰਨ ਜ਼ਿਆਦਾ ਤੇ ਹੁਣ ਸੱਤ ਵੱਜ ਗਏ ਨੇ, ਅਜੇ ਤੱਕ ਕੋਈ ਨਹੀਂ। ਇੱਥੇ ਦੱਸ ਰਹੇ ਨੇ ਕਿ ਜਿਹੜੀ ਪਾਈਪ, ਜਿਹੜੀ ਬਾਥਰੂਮ ਵਾਲੀ ਪਾਈਪ ਹੈ, ਆਪ ਦੱਸਿਓ ਥੋੜਾ ਜਿਹਾ ਬੇਟਾ।
ਬਾਥਰੂਮ ਦੀ ਪਾਈਪ ਚੱਲ ਨਹੀਂ ਰਹੀ ਜੀ।
ਬਾਥਰੂਮ ਦੀ ਪਾਈਪ ਚੱਲ ਨਹੀਂ ਰਹੀ, ਬਾਥਰੂਮ
ਚੱਲ ਨਹੀਂ ਰਹੀ।
ਆ ਨਹੀਂ ਰਿਹਾ, ਪੇਟ ਦਰਦ ਹੋ ਰਹੀ ਹੈ, ਪੇਟ ਫੁੱਲਿਆ ਪਿਆ ਹੈ, ਪੋਟੀ ਆ ਨਹੀਂ ਰਹੀ, ਕੋਈ ਪ੍ਰਬੰਧ ਨਹੀਂ, ਕੋਈ ਇੱਥੇ ਸਿਪਰ ਜਿਹੜਾ ਉਹਦਾ ਪ੍ਰਬੰਧ ਨਹੀਂ।
ਆ ਨਹੀਂ ਰਿਹਾ। ਹਾਂਜੀ।
ਜੇ ਥੈਲੀ ਖਾਲੀ ਕਰਦੇ ਨੇ, ਹਾਂਜੀ,
ਯੂਰਨ ਬੈਗ ਸਾਨੂੰ ਖੁਦ ਖਾਲੀ ਕਰਨੇ ਪੈ ਰਹੇ। ਯੂਰਨ ਬੈਗ ਅਸੀਂ ਖੁਦ ਖਾਲੀ ਕਰ ਰਹੇ ਹਾਂ।
ਯੂਰਿਨ ਬੈਗ ਕਹਿ ਰਹੇ ਨੇ ਕਿ ਖਾਲੀ ਸਾਨੂੰ ਆਪ ਨੂੰ। ਇਹ ਲੜਕੇ ਦੀ ਭੈਣ ਹੈ, ਮਾਤਾ ਕਿੱਥੇ ਹੈ? ਤੁਸੀਂ ਦੱਸੋ ਭੈਣ ਜੀ,
ਹਾਂਜੀ।
ਜਦੋਂ ਤੁਸੀਂ ਚਾਰ ਦਿਨ ਤੋਂ ਇੱਥੇ ਆਏ ਹੋ ਤੇ ਇਹਦਾ ਇਲਾਜ ਕਿਸ ਤਰ੍ਹਾਂ ਹੋ ਰਿਹਾ ਹੈ?
ਹਾਂਜੀ। ਠੀਕ ਨਹੀਂ ਹੋ ਰਿਹਾ।
ਹਾਂਜੀ, ਕੋਈ ਇੰਜੈਕਸ਼ਨ, ਕੋਈ ਮਤਲਬ ਕਿ ਪੱਟੀਆਂ ਇਹਦੇ ਆ ਜਿਹੜਾ ਸਿਰਫ ਪਲਸਤਰ ਹੀ ਕੀਤਾ, ਇਹ ਕਦੋਂ ਕੀਤਾ?
ਨਹੀਂ ਠੀਕ ਹੋ ਰਿਹਾ।
ਕੱਲ
ਹਾਂਜੀ ਹਾਂਜੀ।
ਇਹ ਕੱਲ੍ਹ ਕੀਤਾ,
ਇਹ ਕੱਲ,
ਕੱਲ ਕੀਤਾ,
ਉਹ ਤੋਂ ਪਹਿਲਾਂ ਸਿੰਪਲ ਪੱਟੀ।
ਹਾਂ, ਪਹਿਲਾਂ ਸਿੰਪਲ ਪੱਟੀ।
ਪਹਿਲਾਂ ਕੋਈ ਨਹੀਂ ਹੋਇਆ। ਆ ਲੱਤ ਦੇ ਉੱਤੇ ਜਿਹੜਾ ਪਲਸਤਰ ਹੈ, ਇਹ ਕੱਲ ਤੇਈ ਤਰੀਕ ਕੱਲ ਤੇਈ ਤਰੀਕ ਨੂੰ ਕੀਤਾ, ਕੱਲ ਤੇਈ ਤਰੀਕ ਨੂੰ ਕੀਤਾ।
ਹਾਂਜੀ।
ਪਹਿਲਾਂ ਕੋਈ ਪਲਸਤਰ ਨਹੀਂ, ਕੋਈ ਦਵਾਈ ਨਹੀਂ।
ਕੋਈ ਬੀਪੀ ਮੋਨੀਟਰਿੰਗ ਨਹੀਂ ਲੱਗੀ।
ਹੁਣ ਸਾ ਬੱਚੇ ਦੇ ਤਿੰਨੇ ਟਾਂਕੇ ਲੱਗੇ ਨੇ, ਸਾਨੂੰ ਤਿੰਨ ਉਹਨਾਂ ਆਣ ਕੇ ਵੇਖਿਆ ਹੀ ਨਹੀਂ ਹੈਗਾ,
ਸਿਰ 'ਚ ਟਾਂਕੇ ਲੱਗੇ ਆ, ਉਹ ਲਾਏ ਆ। ਹਾਂ
ਦੇਖਿਆ ਨਹੀਂ, ਚੈੱਕ ਨਹੀਂ ਕੀਤਾ ਵੀ ਕੋਈ ਇਨਫੈਕਸ਼ਨ ਤੇ ਨਹੀਂ ਹੋਈ ਜਾਂ ਕੁਛ।
ਚੈੱਕ ਨਹੀਂ ਕੀਤਾ ਜਾਂ ਕੋਈ ਦਵਾਈ ਲਾਈਏ, ਕੁਛ ਲਾਈਏ।
ਉਹਨਾਂ ਨੇ ਕੋਈ ਵੀ ਸਟਿਚ ਨੂੰ, ਸਟਿਚਾਂ ਨੂੰ ਇੱਥੇ ਓਪਨ ਕਰ ਐਦਾਂ ਕਰਕੇ ਹੇਅਰ ਨੂੰ ਦੇਖਿਆ ਨਹੀਂ ਹੈਗਾ ਵੀ ਬੱਚੇ ਦੇ ਸਟਿਚ
ਹਾਂ
ਹੱਥ ਲਾ ਕੇ ਵੇਖ।
ਠੀਕ ਨੇ, ਕੋਈ ਇਨਫੈਕਸ਼ਨ ਤੇ ਨਹੀਂ ਹੋਈ, ਕੋਈ ਬਲੀਡਿੰਗ ਤੇ ਨਹੀਂ ਹੋ ਰਹੀ।
ਹਾਂ, ਕੋਈ ਦਵਾਈ ਨਹੀਂ ਲਾਈ,
ਨਹੀਂ, ਉਹਨਾਂ ਨੇ ਨਹੀਂ ਚੈੱਕ ਕੀਤਾ ਹੈ।
ਇਸੇ ਤਰ੍ਹਾਂ ਹੀ ਪਿਆ।
ਔਰ ਹਾਂਜੀ, ਇਸੇ ਤਰ੍ਹਾਂ ਪਿਆ।
ਇਹਨੇ ਕੋਈ ਖਾਧਾ ਪੀਤਾ ਵੀ ਹੈ?
ਮਤਲਬ ਜਿਹੜਾ ਇਹਦਾ ਟਰੀਟਮੈਂਟ ਵੀ ਹੈ, ਦੇਖਣ 'ਚ ਸਾਨੂੰ ਐ- ਸਾਨੂੰ ਕਹੀ ਜਾਂਦੇ ਨੇ ਠੀਕ ਹੈ, ਠੀਕ ਹੈ।
ਹਾਂ
ਟਰੀਟਮੈਂਟ ਐਵੇਂ ਜਿਵੇਂ ਇੱਕ ਆਪਾਂ ਨੋਰਮਲ ਪੇਸ਼ੈਂਟ ਦਾ ਟਰੀਟਮੈਂਟ ਕਰਦੇ ਹਾਂ, ਨੋਰਮਲ ਪੇਸ਼ੈਂਟ ਕੋਈ ਆਪਣੇ ਕੋਲ ਐਡਮਿਟ ਹੁੰਦਾ, ਉੱਦਾਂ ਦਾ ਟਰੀਟਮੈਂਟ ਹੋ ਰਿਹਾ।
ਹਾਂ
ਆਪਾਂ ਨੂੰ ਪਤਾ ਵੀ ਆਪਣੇ ਬੱਚੇ ਨੂੰ ਬਹੁਤ ਸੱਟਾਂ ਵੱਜੀਆਂ ਨੇ, ਹੂੰ, ਬਹੁਤ ਸੀਰੀਅਸ ਹੈ ਆਪਣਾ ਪੇਸ਼ੈਂਟ।
ਹਾਂ ਹਾਂ।
ਇਹਦਾ ਐਚ ਬੀ ਵੀ ਘੱਟ ਹੈ। ਆਪਾਂ ਨੂੰ ਸਰਜਰੀ ਆਪਾਂ ਕਰਵਾਉਂਦੇ ਹਾਂ ਪੰਜਾਬ ਜਾ ਕੇ, ਆਪਾਂ ਨੂੰ ਐਚ ਬੀ ਦੀ ਵੀ ਲੋੜ ਪਏਗੀ, ਆਪਾਂ ਨੂੰ ਬਲੱਡ ਚੜਵਾਉਣਾ ਪਏਗਾ, ਬਲੱਡ ਦਾ ਵੀ ਅਰੇਂਜ ਕਰਨਾ ਪਏਗਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਇਹਨਾਂ ਸਰ ਨੇ ਦੱਸਿਆ ਜੀ, ਐ ਤੇ ਉਸ ਤਰ੍ਹਾਂ ਹੋਇਆ। ਅਸੀਂ ਤੇ ਗਏ ਜੀ ਲੰਗਰ ਲੈ ਕੇ, ਲੰਗਰ ਲੈ ਕੇ ਉੱਥੇ ਚੱਲ ਦੋ ਕੁ ਮਿੰਟ ਵਰਤਾਇਆ, ਫੜਾਤਾ, ਜ਼ਿੰਮੇਵਾਰੀ ਲੈ ਲਈ ਕਿਸੇ ਨੇ। ਅਸੀਂ ਬਹਿ ਕੇ ਦੇਖਣ ਟਰਾਲੀ 'ਚ, ਮੈਂ ਦੂਜੀ ਟਰਾਲੀ 'ਚ ਅੰਜ ਖੜ੍ਹ ਗਿਆ, ਉਹ ਵਿੱਚ ਬਹਿ ਗਿਆ। ਉਹਨੇ ਫੋਨ ਲਾ ਲਿਆ ਜੀ, ਫੋਨ ਲਾ ਲਿਆ। ਦਸ ਦਸ ਮਿੰਟ ਬੈਠੇ ਵੀ ਨਹੀਂ ਹੋਵਾਂਗੇ ਜੀ, ਇੰਨੇ ਅੱਥਰੂ ਗੈਸ ਆਏ ਜਾਂ ਕੋਈ ਸਾਹ ਆਉਣਾ ਔਖਾ ਹੋ ਗਿਆ। ਅਤੇ ਇੰਨੇ 'ਚ ਮੈਂ ਜਦੋਂ ਮਾੜਾ ਜਿਹਾ ਸਾਹ ਮੈਨੂੰ ਆਇਆ ਤਾਂ ਮੈਂ ਬੇਟੇ ਵੱਲ ਹੱਥ ਹੁੱਥ ਮਾਰ ਕੇ ਵੇਖਿਆ, ਨਹੀਂ। ਮੈਂ ਆਵਾਜ਼ਾਂ ਮਾਰੀਆਂ ਤਾਂ ਆਵਾਜ਼ ਨਹੀਂ ਸੁਣੀ। ਮੈਂ ਫੋਨ ਲਾਇਆ, ਲਾਈ ਗਿਆ, ਲਾਈ ਗਿਆ, ਲਾ- ਮਤਲਬ ਮੇਰਾ ਸਰੀਰ ਕੰਮ ਕਰਨੋਂ ਹਟ ਗਿਆ ਜੀ। ਮੈਂ ਘਰ ਲਾਇਆ, ਮੈਂ ਕਿਹਾ ਮੇਰੇ ਤੋਂ ਫੋਨ ਨਹੀਂ ਲੱਗ ਰਿਹਾ, ਉਹਨੂੰ ਫੋਨ ਲਾਓ। ਉਹਨੇ ਕੱਟ ਕੇ ਨਾਲ ਦੀ ਨਾਲ ਦੋ ਮਿੰਟ 'ਚ ਫੋਨ ਘਰ ਦੀ ਵਾਈਫ ਨੇ ਕੀਤਾ, ਆਂਦੀ ਇਹ ਉਹਨੂੰ ਤੇ ਨਰਵਾਣੇ ਵਾਲੇ ਲੈ ਗਿਆ, ਪੁਲਿਸ ਵਾਲੇ ਚੱਕ ਕੇ ਲੈ ਗਏ ਨੇ। ਤੇ ਉਹਨੇ ਮੈਨੂੰ ਇਹ ਗੱਲ ਕਿਹਾ, ਮੰਮੀ ਮੈਨੂੰ ਵੱਢ ਛੱਡਿਆ। ਤੇ ਜਦੋਂ ਉਹਨਾਂ ਉਹ ਗੱਲ ਕੀਤੀ ਤੇ ਮੇਰੇ ਤੇ ਜ਼ਮੀਨ ਨੀ- ਧਰਤੀ ਨਿਕਲ ਗਈ ਥੱਲਿਓਂ ਜੀ। ਤੇ ਫਿਰ ਅਸੀਂ ਉਹ ਆਂਹਦੇ ਨਰਵਾਣੇ ਲੈ ਗਏ ਨੇ। ਮੈਂ ਬ੍ਰਦਰ ਨੂੰ ਫੋਨ ਕੀਤਾ, ਮੈਂ ਕਿਹਾ ਨਰਵਾਣੇ ਆਂਹਦੇ ਲੈ ਗਿਆ। ਮੈਂ ਭੱਜ, ਅਸੀਂ ਵੀ ਚਲ ਗੱਡੀ ਲਾਈ ਤੇ ਉਹਨੂੰ ਮੈਂ ਜਾ ਕੇ ਪੁੱਛਿਆ, ਉਹ ਆਂਹਦਾ ਮੈਂ ਐਂਬੂਲੈਂਸ 'ਚ ਬਹਿ ਗਿਆ ਉਹਨਾਂ ਕੋਲ ਨਰਵਾਣੇ, ਉਹ ਉਹ ਰੋਹਤਕ ਨੂੰ ਜਾ ਰਹੇ ਨੇ। ਮੈਂ ਨਾਲ
ਇਹ ਆ- ਇਹਨਾਂ ਦੇ ਬ੍ਰਦਰ ਨੂੰ ਜਦੋਂ ਇਹਨਾਂ ਨੇ ਫੋਨ ਲਾਇਆ, ਉਹ ਪਹੁੰਚ ਗਏ ਸੀ।
ਹਾਂ, ਕਹਿੰਦਾ ਉਹ ਰੋਹਤਕ ਨੂੰ ਜਾ ਰਹੇ ਨੇ। ਮੈਂ ਐਂਬੂਲੈਂਸ, ਮੈਂ ਕਿਹਾ ਮੇਰੀ ਇੱਕ ਵਾਰ ਉਹਦੀ ਫੋਟੋ ਵਿਖਾ, ਮੈਂ ਕਿਹਾ ਉਹਨੂੰ ਮੂਵੀ ਕਰਕੇ ਵਿਖਾ ਮੈਨੂੰ। ਆਂਹਦਾ, ਉਹ ਰੋਣ ਲੱਗ ਗਿਆ, ਆਂਹਦਾ ਮੈਂ ਤੈਨੂੰ ਕੀ ਮੂਵੀ ਵਿਖਾਵਾਂ। ਬਸ ਉੱਥੋਂ ਬਾਅਦ ਮੈਂ ਇਹਨੂੰ ਘੰਟਾ ਡੇਢ ਹੋਸ਼ ਨਹੀਂ ਆਈ। ਮੈਂ ਤੇ ਬਸ ਉੱਥੇ ਡ- ਪਈ ਰਿਹਾ, ਪੈ ਰਿਹਾ। ਇਹਦੀ ਮੰਮੀ ਮੇਰੇ ਕੋਲ ਸੀ, ਉਹ ਮੈਨੂੰ ਕੁਛ ਪਾਣੀ ਪੂਣੀ ਪਿਆਉਂਦੀ ਰਹੀ। ਮੈਂ ਬੋਲਿਆ ਨਹੀਂ ਗਿਆ, ਮੈਂ ਲੰਮਾ ਪੈ ਗਿਆ। ਮੈਂ ਕਿਹਾ ਉੱਥੇ ਜਾ ਕੇ ਵੇਖਿਆ ਜੀ, ਜਦੋਂ ਜਦੋਂ ਮੈਂ ਜਾ ਕੇ ਵੇਖਿਆ ਫਿਰ ਨਹੀਂ ਮੈਨੂੰ ਕੋਈ ਪਤਾ ਲੱਗਾ ਵੀ ਕੀ ਮੇਰੇ ਬੇਟੇ ਨਾਲ ਹੋ ਰਿਹਾ ਕੀ ਨਹੀਂ। ਪਛਾਣ 'ਚ ਉਹਨੇ ਸਾਰਾ ਸਾਰੇ ਹੀ ਤੋੜਿਆ ਪਿਆ ਜੀ ਬਿਲਕੁਲ ਹੀ, ਤੇ ਦੋ ਜਗ੍ਹਾ ਲੱਤ ਤੋੜੀ ਆ, ਸਾਰਾ ਮੂੰਹ ਭੰਨਿਆ, ਸਿਰ ਭੰਨਿਆ। ਤੇ ਕਸੂਰ ਉਹਦਾ ਕੀ ਸੀ ਜੀ? ਲੰਗਰ ਲੈ ਗਿਆ ਸੀ ਤੇ ਬੈਠਾ ਸੀ। ਹੁਣ ਬਾਕੀ ਉਹ ਆਏ ਨਾਲ ਰਹਿੰਦੇ ਨੇ, ਇਹਨਾਂ ਨੂੰ ਪਤਾ ਜੀ। ਮੈਂ ਤੇ ਉਦੋਂ ਦਾ, ਮੈਂ ਇੱਕ ਹੋਰ ਗੱਲ ਜੀ, ਮੈਨੂੰ ਚੌਥਾ ਦਿਨ ਹੋ ਗਿਆ ਜੀ, ਮੈਂ ਰੋਟੀ ਮੂੰਹ ਨਹੀਂ ਲਾ ਕੇ ਵੇਖੀ ਜੀ। ਮੈਂ ਸਿਰਫ ਚਾਹ ਦੇ ਪਾਣੀ ਦੇ ਸਿਰ ਤੇ ਚੱਲ ਰਿਹਾ ਜੀ।
ਨਾ ਮੇਰਾ ਵੀ ਨਾ ਤੁਸੀਂ ਦੱਸੋ, ਗੁਰਵਿੰਦਰ ਦੱਸੋ।